ਸਤਿ ਸ੍ਰੀ ਅਕਾਲ ਇੱਕ ਵਾਰੀ ਸਾਰੇ ਵੀਰਾਂ ਨੂੰ। ਅੱਜ ਅਸੀਂ ਆਏ ਆ ਵਕੀਲਾਂ ਦੇ, ਜਿਹੜਾ ਕਿ ਸਵੀਮਿੰਗ ਪੂਲ ਬਣਦਿਆ। ਆਓ ਜੀ ਸਰਦਾਰ ਜੀ, ਇਹ ਆਪਣੇ ਠੇਕੇਦਾਰ ਸਾਹਿਬ ਜਿਹਨਾਂ ਨੇ ਤਿਆਰੀ ਕੀਤੀ ਟਾਇਲ ਦੀ। ਇੱਧਰ ਤੇ ਮੂੰਹ ਕਰੋ ਮਹਾਰਾਜ, ਇਹ ਹੈਗੇ ਨੇ। ਇਹ ਆਪਣਾ ਕੈਮੀਕਲ ਪ੍ਰਾਈਮ ਗੋਲਡ ਦਾ। ਕਿੱਡੀ ਵਧੀਆ ਤਿਆਰੀ ਕੀਤੀ ਇਹਨੇ। ਕਿਸੇ ਵੀ ਵੀਰ ਭਰਾ ਨੂੰ ਕੋਈ ਲੋੜ ਹੋਵੇ ਇਹੋ ਜਿਹੇ ਠੇਕੇਦਾਰ ਦੀ, ਤੇ ਇਹਦਾ ਨੰਬਰ ਇਹ ਵੀਡੀਓ ਵਿੱਚ ਦੇਵਾਂਗੇ। ਤੁਹਾਨੂੰ ਅੰਦਰ ਦਾ ਦਿਖਾਉਣਾ ਵੀ ਅੰਦਰ ਵੀ ਇਹਨੇ ਹੀ ਕੰਮ ਕੀਤਾ ਸਾਰਾ। ਆਹ ਸਾਰਾ ਬਾਥਰੂਮ ਇਹਨੇ ਤਿਆਰ ਕੀਤਾ, ਸਾਰੀ ਟਾਇਲ ਇਹਦੇ ਹੱਥੀਂ ਲੱਗੀ ਹੈਗੀ ਹੈ। ਇੱਕ ਤੁਹਾਨੂੰ ਹੋਰ ਬਾਥਰੂਮ ਵਿਖਾਉਂਦੇ ਇਹਦਾ, ਜਿਹੜਾ ਕਿ ਲਾਇਆ ਉਹਨਾਂ ਨੇ। ਲਾਈਟ ਹੀ ਨਹੀਂ ਹੈਗੀ ਥੋੜ੍ਹੀ ਜਿਹੀ। ਸਾਰਾ ਬਾਥਰੂਮ ਤਿਆਰੀ 'ਚ ਹੈਗਾ ਵਾ। ਉਹਨਾਂ ਨੂੰ ਵਿਖਾਉਂਦੇ ਆ ਵਾਟਰਫਾਲ। ਦੇਖੋ ਕਿੱਡਾ ਵਧੀਆ ਕੰਮ ਕੀਤਾ। ਇੱਕ ਇਹ ਠੇਕੇਦਾਰ ਹੈਗਾ ਸਾਰੇ ਕੰਮਾਂ ਦਾ। ਭਾਜੀ YouTube ਤੇ ਜਾਣੀ ਆ। ਠੇਕੇਦਾਰ ਇੱਧਰ ਆ। ਇਹ ਆਪਣਾ chemical prime gold, full guarantee. ਇੱਧਰ ਆ ਬਾਈ, ਆਪਣਾ ਨੰਬਰ ਬੋਲੀ।
ਨੰਬਰ ਚੁਰਾਸੀ ਤਿੰਨ ਸੌ ਛਿਹੱਤਰ ਜ਼ੀਰੋ ਤਰੇਹਠ ਬਵੰਜਾ।
ਹਾਂ, ਬੋਲੀ ਬੋਲੀ। ਤੇ ਇਹ ਮੇਰੇ ਨੰਬਰ ਤੇ ਭਰਾ ਨੂੰ ਕਾਲ ਕਰਿਓ ਤੇ ਕੰਮ ਦਿਓ। ਤੇ ਕੰਮ ਤੁਸੀਂ ਵੇਖ ਹੀ ਲਿਆ ਵੀਡੀਓ ਵਿੱਚ ਵੀ ਕੰਮ ਇਹਦਾ ਕਿੱਡਾ ਸਾਫ ਸੁਥਰਾ ਕੰਮ ਹੈਗਾ ਉਹਦਾ। ਸਤਿ ਸ਼੍ਰੀ ਅਕਾਲ।